ਆ ਗੁਰਵੀਰ ਦੇ ਸਾਈਕਲ ਦੋ ਹੀ ਟਾਇਰ ਪੈਂਚਰ ਹੋ ਗਏ। ਉਹ ਭਖੜਾਂ ਦੇ ਲਈ ਫਿਰਦਾ, ਤੈਨੂੰ ਸਾਈਕਲ ਨਹੀਂ ਚਲਾਉਣਾ ਚੱਕਦਾ ਤੈਨੂੰ। So hello guys, welcome back to my new vlog. ਤੇ ਚੱਲੇ ਆਪਾਂ ਹੁਣ ਟਰਾਲੀ ਟਰੋਲੀ ਕੱਢਦੇ ਆਂ ਤੇ ਜਾਲ ਜਿਹੜਾ ਕੱਢਣ ਵਾਲਾ ਮਸ਼ੀਨ ਬਾਕੀ ਦੇਖਦੇ ਅੱਗੇ ਦਿਖਾਉਣਾ ਤੁਹਾਨੂੰ। ਪਹਿਲਾਂ ਕਰਦੇ ਆਂ ਵੱਡੀ ਟਰਾਲੀ ਪਾਸੇ ਕਰਨੀ, ਉਹ ਫਿਰ ਤੂੜੀ ਦੀ ਮਸ਼ੀਨ ਅੰਦਰੋਂ ਕੱਢਣੀ, ਸਾਰਾ ਕੰਮ ਅੱਜ ਨਿਬੇੜ ਦੇਣਾ, ਜਾਲ ਜੂਲ ਲਾ ਦੇਣੇ, ਤੂੜੀ ਦੀ ਮਸ਼ੀਨ ਵੀ ਬਾਹਰ ਕੱਢ ਦੇਣੀ। ਥੋੜਾ ਟਰੈਕਟਰ ਜਿੱਥੇ ਉਹਨੂੰ ਕੱਢ ਬਾਹਰ, ਪਹਿਲਾਂ ਵੱਡੀ ਟਰਾਲੀ ਕੱਢੀਏ। ਇੱਕ ਦੀ ਟਰਾਲੀ ਉੱਧਰ ਨਹੀਂ ਲੱਗਦੀ, ਉੱਧਰ ਡੰਗਰ ਬਹਿੰਦੇ ਨੇ ਹੁਣ। ਚਲ ਦੇਖਦੇ ਹਾਂ ਕੀ ਕੀ ਸਮਾਨ ਪਿਆ ਪਹਿਲਾਂ ਤਾਂ। ਪਹਿਲਾਂ ਟਰਾਲੀ ਬਾਹਰ ਜਾਊ, ਸਪਰੇਅ ਵਾਲਾ ਪੰਪ ਬਾਹਰ ਜਾਊ, ਜਨਰੇਟਰ ਬਾਹਰ ਜਾਊ। ਸਮਾਨ ਤਾਂ ਫਿਰ ਬਹੁਤ ਆ ਉਹਦੇ ਚੱਕਣ ਵਾਲਾ ਹਜੇ ਆ। ਫਿਰ ਇੱਥੇ ਨਿਕਲਦੀ ਵੀ ਕਸੂਤੀ ਜੀ ਹੁੰਦੀ ਹੈ। ਪਹਿਲਾਂ ਇਹਨੂੰ ਇਕੱਠੀ ਕਰੀਏ ਪੈਪ ਨੂੰ, ਉਹੀ ਛਿੱਟੀ ਪਈ ਖੰਡਾ। ਉਹ ਬਾਹਰ ਚਾਲ ਡੇਢ ਫੁੱਟ ਦਾ ਫਰਕ ਆ। ਚੱਲ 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 ਚੱਲ, ਇਹਦੀ ਵੀ ਲੋੜ ਪਊਗੀ ਗਾਹਾਂ ਕਣਕ ਵੇਲੇ ਹੁਣ, ਇਹਦਾ ਵੀ ਬੈੱਡ ਲਾਉਣਾ ਪਊ। ਚੱਲ ਚੱਕ ਚੱਕ ਚੱਕ, ਆਉਣ ਦੇ, ਝਟਕਾ ਮਾਰ। ਬਾਈ ਗਾਂਹ ਲੈ ਜਾ। ਕੀ ਲੱਗਿਆ? ਥੱਲੇ ਧਰ ਦੇ ਬਾਈ, ਲੈ ਜਾ ਗਾਂਹ। ਸਿੱਧੀ ਰੱਖੀ, ਸਿੱਧੀ। ਨਹੀਂ ਹੈ ਨਹੀਂ, ਜਮਾ ਸਿੱਧੀ ਲੈ ਕੇ ਉਧਰ ਕੀ ਕਰਨੇ ਨੇ, ਇਹਨੂੰ ਰੱਖ ਸਿੱਧੀ, ਜਮਾ ਸਿੱਧੀ। ਧੋ ਕੇ ਖੜਾਤੀ ਸੀ ਇਹ ਵੀ, ਹੁਣ ਇਹਦੀ ਬਸ ਲੋੜ ਪਊਗੀ ਕਣਕ ਢੋਣ ਨੂੰ। ਉਹ ਇਹ ਛੋਟੀ ਜਿਹੀ ਲੱਗਦੀ ਹੈ, ਜਦੋਂ ਬੈੱਡ ਲਾ ਦਿੰਦੇ ਆ ਫਿਰ ਐ ਹੋ ਜਾਂਦੀ ਹੈ, ਪਤਾ ਨਹੀਂ ਕਿੱਡੀ ਕੁ ਬੜੀ ਟਰਾਲੀ ਹੈ। ਹੁਣ ਜਮਾਂ ਛੋਟੀ ਜਿਹੀ ਲੱਗਦੀ ਹੈ। ਲੈ ਜਨਰੇਟਰ ਵੀ ਬਾਹਰ ਕੱਢ ਤੂੰ। ਇਹਦਾ ਆਹ ਖੂੰਜੇ ਲਾ ਦੇ, ਆਹ ਖੂੰਜੇ ਇੱਥੇ ਤਾਂ ਮੁੜੂਗੀ, ਉੱਥੇ ਲਾ ਦੇ। ਇੱਥੋਂ ਜਮਾਂ ਲਵੇ ਹੋ ਕੇ ਮੁੜਦੀ ਹੈ ਇਹ। ਲੋ ਜੀ, ਖਾਲੀ ਕਰਤੀ ਸਾਰੀ ਮਸ਼ੀਨ ਉੱਤੋਂ, ਕੱਲਾ ਹੀ ਰਹਿ ਗਿਆ। ਲੈ ਵਾਲੀ ਬਾਸਕਟ। ਟਾਇਰ ਤਾਂ ਠੀਕ ਲੱਗਦਾ ਮੈਨੂੰ, ਐ ਹਵਾ ਹਵਾ ਨਾ ਘਟ ਜਾਵੇ, ਘਟੀ ਹੋਵੇ ਫਿਰ ਕੇਰਾਂ ਦਾ ਬਾਹਰ ਕੱਢਣੀ ਪੈਣੀ ਆ। ਇੱਧਰ ਆਈ ਆ ਜਾ ਉੱਥੋਂ ਆਈ। ਚੱਲ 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 ਚੱਲ, ਸਿੱਧੀ ਸਿੱਧੀ ਸਿੱਧੀ, ਚੱਲ ਚੱਲ ਚੱਲ।
ਚੱਲ ਚੱਲ। ਲੋ ਵੀ ਫਾਈਨਲੀ ਨਿਕਲ ਗਈ ਮਸ਼ੀਨ ਬਾਹਰ। ਹੁਣ ਆ ਭਾਈ ਸਾਹਿਬ ਉਹਨਾਂ ਨੇ ਢੋ ਕੇ ਕਢਾਈ ਜਾਣੇ, ਇਹਨਾਂ ਨੂੰ ਪੁੱਛਣਾ ਬੁੱਧਾ ਸਮਾਨ ਤਾਂ ਇਹਦਾ ਮੈਨੂੰ ਲੱਗਦਾ ਨਹੀਂ ਇਹਦੇ ਨਾਲ ਖਾਲੀ ਹੋ ਗਿਆ ਸਭ। ਹੁਣ ਕੇਰਾਂ ਮਸ਼ੀਨ ਘੁਮਾ ਦਈਏ ਖਾਲੀ, ਫਿਰ ਵਿੱਚ ਜਿਹੜੇ ਚੂਹੇ ਚਾਹੇ ਵੀ ਹੋਣਗੇ, ਮਿੱਠਾ ਮੁੱਠਾ ਸਭ ਖਾਲੀ ਹੋ ਜਾਣਗੇ। ਅੰਦਰ ਹੋਊ ਤਾਂ ਬਥੇਰਾ ਕੁਛ ਗਰਦ ਫਲਾਰ ਜਿਹਾ। ਬਰਾਬਰ ਵਾਲੀ ਟਰੇਆਂ ਕਿੱਥੇ ਆ? ਬਾਹਰ ਕਿੱਧਰ ਗਈਆਂ ਪਤਾ ਨਹੀਂ। ਨਟ ਦੇਖੀ, ਨਟ ਪਿਆ ਨਾ ਇਹਦੇ ਕੋਲੇ? ਨਟ ਪਾਸੇ ਹੋ ਜਾ। ਵਾਹ, ਹੁਣ ਫੈਸਲਾ ਵੀ ਇਹਨੂੰ ਉੱਧਰਲੇ ਘਰੀ ਲੈ ਚੱਲਦੇ ਆ, ਉੱਥੇ ਬਹਿ ਕੇ ਜੋ ਮਰਜ਼ੀ ਕੰਮ ਕਰ ਲਿਆ ਕਰਾਂਗੇ। ਸ਼ਾਮ ਨੂੰ ਹੋਊ, ਪਰ ਸੁਬਾਹ ਸ਼ਾਮ ਨੂੰ ਦੋ ਤਰ੍ਹਾਂ ਵੀ ਕੰਮ ਹੋਇਆ ਕਰੂ, ਦੁਪਹਿਰੇ ਦਾ ਮਿਸ ਹੋਇਆ ਕਰੂ। ਉਹ ਉੱਥੇ ਟਰਾਲੀ ਕੋਲ ਖੜਾ ਦਾਂਗੇ। ਲੈ ਵੀ ਮਿੱਤਰਾ, ਮਸ਼ੀਨ ਕੱਢਤੀ ਇੱਧਰ, ਜਾਲ ਵੀ ਲਾਤੇ ਸਾਰੇ, ਟਰਾਲੀ ਧਰ ਲਏ ਜਿਹੜੇ ਠੀਕ ਕਰਨ ਵਾਲੇ ਆ। ਤੇ ਹੁਣ ਪੱਟਣ ਲੱਗਾਂਗੇ ਲਸਣ, ਕਿਉਂਕਿ ਲਸਣ ਚੋਰੀ ਹੋਣ ਲੱਗ ਗਿਆ ਰਾਤ ਨੂੰ, ਆਪਦਾ ਪਹਿਲਾਂ ਹੀ ਪੱਟ ਕੇ ਰੱਖ ਲਈਏ। ਲੈ ਵੀ ਮਿੱਤਰਾ, ਚੱਲਿਆ ਸ਼ਾਮ ਦਾ ਟਾਈਮ ਖੇਡਣ, ਮੁੰਡੇ ਆ ਗਏ ਆ ਉੱਥੇ। ਮੌਸਮ ਅੱਜ ਖਰਾਬ ਆ, ਬੱਦਲਵਾਈ ਜੀ ਹੁੰਦੀ ਲੱਗਦੀ ਆ, ਬਾਕੀ ਦੇਖੋ। ਕਣਕਾਂ ਹੋਰ ਪੰਦਰਾਂ ਦਿਨਾਂ ਨੂੰ ਬਸ ਵੱਢਣ ਵਾਲੀਆਂ ਨੇ। ਹਲਕਾ ਹਲਕਾ ਹਰਾ ਰੰਗ ਰਹਿ ਗਿਆ, ਬਾਕੀ ਸਭ ਸੁਨਹਿਰੀਆਂ ਹੋ ਗਈਆਂ, ਪੱਕਦੀਆਂ ਜਾਂਦੀਆਂ ਹੁਣ ਤਾਂ। ਹੁਣ ਤਾਂ ਦਿਨ ਦਿਨੋਂ ਪੱਕਦੀਆਂ ਜਾਣਾ ਇਹਨਾਂ ਨੇ। ਆ ਪੂਰਾ ਬੱਦਲਬਾਈ ਬੱਦਲਬਾਈ ਦਾ ਮੌਸਮ ਆ। ਆਪਾਂ ਰਹਿਣ ਦੇ ਵੀਹ ਪੱਚੀ ਦਿਨ, ਤੂੜੀਆਂ ਤਾੜੀਆਂ ਬਣਾ ਲੈਣ ਦੇ, ਫਿਰ ਖੱਤੇ ਵਿਹਲੇ ਹੋਣਗੇ, ਫਿਰ ਜਿਵੇਂ ਮਰਜ਼ੀ ਸਿੱਟੀ ਜਾਈਂ ਵੀ। ਕੱਲ੍ਹ ਇੱਥੇ ਛਾਲਾ ਹੋ ਗਿਆ ਹੱਥ ਦੇ, ਉਹ ਮੈਂ ਮਾਸ ਪੱਟਤਾ, ਹੁਣ ਜ਼ਖਮ ਹੋ ਗਿਆ ਹਥੇਲੀ ਤੇ। ਇਹ ਮੱਚਦਾ ਬਹੁਤ, ਜਦੋਂ ਹੁਣ ਹੱਥ ਨੂੰ ਐ ਵੀ ਕਰਦੇ ਤਾਂ ਵੀ ਮੱਚਦਾ। ਮੁੰਡੇ ਆਏ ਭਾਈ ਖੇਡਣ ਜਾਂਦੇ ਸੀਗੇ, ਹਜੇ ਤਾਂ ਕੋਈ ਪਹੁੰਚਿਆ ਵੀ ਨਹੀਂ। ਇੱਕ ਮੁੰਡਾ ਬੈਠਾ ਸੀ, ਮੈਂ ਉਹਨੂੰ ਦੇਖ ਕੇ ਪਹੁੰਚ ਗਿਆ, ਮੈਂ ਕਿਹਾ ਬੰਦੇ ਆ ਗਏ। ਸਾਨੂੰ ਪਾਣੀ ਪੂਣੀ ਪਿਆਉਂਦੇ ਆ, ਫਿਰ ਬੈੜੀਆਂ ਫੇਰ ਚੱਲਦੇ ਆ ਕੰਮ ਧੰਦਾ ਨਿਬੇੜ। ਲੈ ਵੀ ਹੋ ਗਿਆ ਕੰਮ, ਪਾਣੀ ਪੂਣੀ ਪਿਆ ਤਾਂ ਚੱਲੇ ਆ ਦੁਬਾਰਾ ਖੇਡਣ। ਲੋ ਜੀ, ਟੌਸਾਂ ਹੋਣ ਲੱਗ ਗਈਆਂ, ਮੈਚ ਸ਼ੁਰੂ ਆ। ਨਾ ਜਮਾਂ ਕਾਮਯਾਬ ਨਹੀਂ।
ਉਹ ਭਾਈ ਸਾਹਿਬ, ਇੱਧਰ ਮਗਰ ਕੁਝ ਹੈਗਾ ਇੱਧਰ ਸਕੋਰ ਸਕੂਰ? ਬਾਹਰ ਬਾਲ ਮਾਰਨ ਕੇ ਬਾਅਦ ਪਿੱਪਲ ਕੀ ਜੜ੍ਹਾਂ ਮੈਂ ਬੈਠੇ ਆ ਕਰ ਭਰੋਟੇ ਕੀ ਆਊਟ ਹੋ ਗਿਆ, ਬਾਹਰ ਚਲੀ ਗਈ। ਉਹ ਉੱਥੇ ਨੂੰ ਗਈ ਸਿੱਧੀ ਬਾਲ, ਛਾਤੀ ਤੇ ਨੂੰ ਆ ਗਈ, ਮੈਂ ਉਵੇਂ ਹੀ ਚੱਕਤੀ। ਉਹ ਡਿੱਗਦੇ ਨਹੀਂ ਆਣੀ, ਤੁਸੀਂ ਡਿੱਗ ਕੇ ਕੈਚ ਕਰਿਆ ਕਰੋ। ਜੋ ਸਾਨੂੰ ਸਾਰਿਆਂ ਨਾਲੋਂ ਵੱਡੀ ਸਮੱਸਿਆ ਆਉਂਦੀ ਆ, ਆਹ ਵਾਲੀ ਆਉਂਦੀ ਐ, ਜਦੋਂ ਬਾਲ ਨਾਲੇ 'ਚ ਮਾਰਦੇ ਆ। ਵੱਡਾ ਨਾਲਾ ਲੱਗਦਾ ਇਹਦੇ ਕੋਲ। ਵਾਹ ਵੀ ਵਾਹ, ਖੇਲੇਗਾ ਫ੍ਰੀ ਫਾਇਰ ਖੇਲੇਗਾ।
ਕਿੱਥੇ ਆ? ਆ ਲੈ, ਆ ਗਈ ਆ।
ਆ ਦੇ ਫਿਰਦੀ। ਡੰਡਾ ਇੱਕ ਹੋਰ ਲਿਆਓ, ਡੰਡਾ ਮਾਰੇਗਾ, ਲਿਆ ਇਹਨੂੰ, ਡੰਡਾ ਫੜਾ ਇਹਨੂੰ। ਪੈਂਤੀ ਸਕੋਰ ਹੋ ਗਏ। ਬਹੁਤ ਹੀ ਗੰਦਾ ਪਲੇ ਪਲੇ ਹੋ ਰਿਹਾ, ਬਹੁਤ ਹੀ ਗੰਦਾ। ਇੱਕ ਓਵਰ ਮੈਂ ਗਿਆਰਾਂ ਖਾਦੇ, ਇਹਨੇ ਬਾਰਾਂ ਖਾਦੇ। ਬਾਰਾਂ, ਹਾਂ, ਗਿਆਰਾਂ ਸਕੋਰ ਖਾਦੇ। ਉਹ ਇਹਨੇ ਨੌਂ ਖਾ ਗਿਆ, ਆ ਖਾ ਗਿਆ ਬਾਰਾਂ, ਮੈਂ ਗਿਆਰਾਂ, ਇੱਕ ਘੱਟ ਖਾ ਕੇ ਆਇਆ ਤਾਂ ਬੰਦੇ ਦਾ। ਲਾਸਟ ਓਵਰ ਚੱਲ ਰਿਹਾ, ਬੱਸ ਹੋਈ ਪਈ ਆ ਪੂਰੀ। ਕੀ ਬਣਿਆ?
ਜਿੱਤ ਗਏ।
ਲੈ ਖੁਸ਼ ਨੇ ਮੁੰਡੇ। ਕੈਚ ਆਊਟ ਹੋ ਗਿਆ ਮੇਰਾ ਤਾਂ ਪਹਿਲੀ ਬਾਲ ਤੇ। ਆ ਜਾਂਦਾ ਕੈਚ ਕਰਨ ਵਾਲਾ। ਦੋ ਮੈਚ ਹਾਰ ਗਏ।
ਨੌ ਤੇ ਆਲ ਆਊਟ ਹੋ ਗਏ।
ਨੌ ਤੇ ਸਾਰੀ ਆਲ ਆਊਟ ਟੀਮ। ਵਿਕਟ ਆਊਟ ਤਿੰਨ। ਕੀ ਛੱਡਤਾ?
ਸਾਈਕਲ।
ਕੀ ਆ ਛੱਡਤਾ?
ਮਾਨਵ ਦਾ।
ਮਾਨਵ ਹੀਰੋ। ਮੌਸਮ ਪੂਰਾ ਘੈਂਟ ਹੋਇਆ ਪਿਆ ਇੱਧਰ। ਅਗਰਵੀਰ ਦੇ ਸਾਈਕਲ ਦੋ ਹੀ ਟਾਇਰ ਪੈਂਚਰ ਹੋ ਗਏ। ਉਹ ਭਖੜਾਂ ਦੇ ਲਈ ਫਿਰਦਾ, ਤੈਨੂੰ ਸਾਈਕਲ ਨਹੀਂ ਚਲਾਉਣਾ ਚਾਹੀਦਾ? ਤੈਨੂੰ ਦੇਤਾ ਸਾਈਕਲ ਅੱਜ, ਤੈਨੂੰ ਐ ਥੋੜੀ ਆ ਵੀ ਤੂੰ ਪੈਂਚਰ ਕਰ ਦੇ।
ਇਹਨੂੰ ਅੱਗੇ ਤੋਂ ਸਾਈਕਲ ਨਹੀਂ ਫੜਾਉਂਦਾ।
ਲੈ ਵੀ ਮਿੱਤਰਾ, ਸ਼ਾਮ ਦਾ ਹੋ ਗਿਆ ਟਾਈਮ, ਇੰਨੀ ਕੁ ਵੀਡੀਓ ਬਣੀ ਆ ਅੱਜ, ਥੋੜੀ ਬਣੀ ਆ। ਕੱਲ ਨੂੰ ਅਸੀਂ ਇਹਦਾ ਕੰਮ ਸ਼ੁਰੂ ਕਰਾਂਗੇ। ਕੱਲ ਦੀ ਖੜਾਈ ਪਈ ਯਾਰ, ਕੱਲ ਇਹਦਾ ਕੰਮ ਤੋਰਾਂਗੇ। ਕਰਦੇ ਇਹਨੂੰ ਓਕੇ ਰਿਪੋਰਟ, ਦੋ ਤਿੰਨ ਦਿਨਾਂ, ਤਿੰਨ ਕੁ ਦਿਨਾਂ ਚ ਹੋ ਜੂਗੀ। ਅੰਦਰਲਾ ਥ੍ਰੈਸ਼ਰ ਦਾ ਹੋ ਜਾਣਾ ਦੋ ਜਣੇ, ਪਰ ਮੱਥ ਕੇ ਬਹਿਣਾ ਪਊ ਦੋ ਦਿਨਾਂ 'ਚ ਵੀ। ਇੱਕ ਦਿਨ ਸਾਰਾ ਖੋਲ ਕੇ ਛੱਡ ਦਾਂਗੇ, ਦੂਜੇ ਦਿਨ ਨੂੰ ਬਦਲ ਦਾਂਗੇ। ਮੌਸਮ ਗੜਬੜੀ ਵਾਲਾ ਹੀ ਆ, ਸ਼ਾਂਤ ਹੋ ਗਿਆ। ਜਦੋਂ ਸਮੁੰਦਰ ਸ਼ਾਂਤ ਹੁੰਦਾ ਤਾਂ ਲਹਿਰਾਂ ਆਉਂਦੀਆਂ ਹੁੰਦੀਆਂ ਨੇ, ਹੁਣ ਸ਼ਾਂਤ ਪਿਆ ਵਾ ਸਾਰਾ ਕੁਝ। ਕੁਦਰਤ ਦਾ ਕੁਛ ਨਹੀਂ ਪਤਾ। ਬਾਕੀ ਕਰਦੇ ਹਾਂ ਵੀਡੀਓ the and. ਵਧੀਆ ਲੱਗਦਾ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਓ।